2.5 ਸਾਲ ਇਹਨਾਂ ਨੇ ਸਾਥੋਂ ਖਰਚਾ ਕਰਾਇਆ, ਖਰਚਾ ਕਰਾਇਆ ਜੀ। ਸਾਡੇ ਕੋਲ ਜਿਹੜੇ ਪੈਸੇ ਸੀ ਲਵਾ ਲਏ, ਅੱਜ ਸਾਡੇ ਕੋਲ ਬਸ ਕੁਛ ਨਹੀਂ। ਜੇ ਦਿਹਾੜੀ ਕਰਕੇ ਅਸੀਂ ਤੇਲ ਪਵਾ ਕੇ ਇਹਨਾਂ ਕੋਲ ਆ ਜਾਂਦੇ ਹਾਂ। ਸਾਰੇ ਮਾਂ ਪਿਓ ਦਾ ਖਾਤਾ ਚੈੱਕ ਕਰਾ ਸਕਦੇ ਹਾਂ। ਸਾਡੇ ਕੋਲ ਇਸ ਟਾਈਮ ਖਾਤੇ 'ਚ 15 ਰੁਪਏ ਆ ਜੀ। ਸਾਡੇ ਵਰਗਾ ਗਰੀਬ ਬੰਦਾ ਕਰੇ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤਾਂ ਮੇਰੀ ਭੈਣ ਦੇ ਡਾਕੂਮੈਂਟ ਦੇ ਦਿਓ, ਵੀ ਸਾਡੇ ਪੱਲੇ ਹੈ ਨਹੀਂ, ਜੇ ਸਾਡੇ ਕੋਲ ਪੈਸੇ ਹੋਣ ਤਾਂ ਅਸੀਂ ਤੁਹਾਨੂੰ ਪੈਸੇ ਦੇ ਦਈਏ। ਸਾਡੇ ਤੇਲ ਪਾ ਕੇ ਮੱਚਦਾ ਸੀਗਾ, ਹੁਣ ਇਹਨਾਂ ਨੇ ਇਹ ਕਹਿੰਦੇ ਵੀ ਸਾਨੂੰ ਤੇਲ ਪਾ ਕੇ ਮਚਾਉਂਦਾ ਸੀ।
ਲੈ ਕੇ ਆਓ, ਸਾਈਨ ਆਪਦੇ ਕਰਕੇ ਤੇ ਸਾਡੇ ਤੋਂ ਕਲੀਅਰਿੰਗ ਲੈ ਕੇ ਜਾਓ, ਵੀ ਕੱਲ ਨੂੰ ਕੋਈ ਹੋਰ ਆ ਕੇ ਬੰਦਾ ਕਲੇਮ ਕਰ ਦੂਗਾ। ਤੇ ਜਾ ਕੇ ਪੈਟਰੋਲ ਲੈ ਕੇ ਆਇਆ, ਜਿਹਦੀ ਵੀਡੀਓਜ਼ ਹੈਗੀ ਆ ਸਾਰੀਆਂ ਜੀ। ਪੈਟਰੋਲ ਸਾਡੇ ਸਾਰੇ ਆਫਿਸ 'ਚ ਪਾ ਕੇ ਤੇ ਕੁੜੀ ਨੂੰ ਅੱਗ ਲਾਉਣ ਲੱਗੇ, ਲੈਟਰ ਵੀ ਇੱਥੇ।
ਫਰੀਦਕੋਟ ਤੋਂ ਵੱਡਾ ਮਾਮਲਾ ਸਾਹਮਣੇ ਆਇਆ ਹੈ ਇੱਕ ਇਮੀਗ੍ਰੇਸ਼ਨ ਸੈਂਟਰ ਦਾ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਇਮੀਗ੍ਰੇਸ਼ਨ ਸੈਂਟਰ ਤੇ। ਉਸ ਨੌਜਵਾਨ ਦਾ ਕੀ ਕਹਿਣਾ ਹੈ, ਦੋਵਾਂ ਤਰ੍ਹਾਂ ਦੀ ਗੱਲਬਾਤ ਤੁਹਾਨੂੰ ਸੁਣਾਵਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਦੇਖ ਕੇ ਜੇਕਰ ਤੁਹਾਨੂੰ ਕਿਸੇ ਮਸਲੇ ਦੀ ਸਮਝ ਆਉਂਦੀ ਹੈ ਤਾਂ ਕਮੈਂਟ ਵੀ ਤੁਸੀਂ ਜ਼ਰੂਰ ਕਰਨਾ ਹੈ, ਕਿਉਂਕਿ ਇਹ ਜਿਹੜਾ ਮਸਲਾ ਹੈ ਗੰਧਾਲ ਚਾਲੇ ਦੇ ਵਿੱਚ ਪੈ ਚੁੱਕਾ ਹੈ। ਇਸ ਨੌਜਵਾਨ ਦਾ ਇਹ ਕਹਿਣਾ ਹੈ ਕਿ ਮੈਂ ਆਪਣੇ ਆਪ ਨੂੰ ਅੱਗ ਲਾ ਰਿਹਾ ਸੀ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ। ਉੱਥੇ ਹੀ ਇਮੀਗ੍ਰੇਸ਼ਨ ਸੈਂਟਰ ਦਾ ਇਹ ਕਹਿਣਾ ਹੈ ਕਿ ਇਹ ਨੌਜਵਾਨ ਸਾਡੇ ਇਮੀਗ੍ਰੇਸ਼ਨ ਸੈਂਟਰ ਨੂੰ ਅੱਗ ਲਾ ਰਿਹਾ ਸੀ ਤੇ ਜਿਹੜੇ ਉੱਥੇ ਵਿਦਿਆਰਥੀ ਬੈਠੇ ਸੀ ਉਹਨਾਂ ਦੇ ਉੱਪਰ ਵੀ ਇਸ ਨੇ ਤੇਲ ਪਾ ਦਿੱਤਾ ਸੀ, ਜਿੱਥੇ ਇਹ ਸਾਡੇ ਇਮੀਗ੍ਰੇਸ਼ਨ ਦਾ ਨੁਕਸਾਨ ਕਰਨ ਆਇਆ ਸੀ। ਪਰ ਨੌਜਵਾਨ ਦੇ ਵੱਲੋਂ ਕੁਝ ਹੋਰ ਹੀ ਕਹਿਣਾ ਹੈ। ਨੌਜਵਾਨ ਇਸ ਕਰਕੇ ਆਇਆ ਸੀ ਇਮੀਗ੍ਰੇਸ਼ਨ ਦੇ ਵਿੱਚ ਕਿ ਉਸ ਦੀ ਭੈਣ ਦੇ ਓਰੀਜਨਲ ਡਾਕੂਮੈਂਟ ਇਸ ਇਮੀਗ੍ਰੇਸ਼ਨ ਦੇ ਕੋਲ ਪਏ ਨੇ 2.5 ਸਾਲਾਂ ਤੋਂ, ਜਿਸ ਦੇ ਕਰਕੇ ਨੌਜਵਾਨ ਦਾ ਇਹ ਕਹਿਣਾ ਹੈ ਕਿ ਮੈਂ ਬਹੁਤ ਵਾਰ ਇਹਨਾਂ ਤੋਂ ਆਪਣੀ ਭੈਣ ਦੇ ਓਰੀਜਨਲ ਡਾਕੂਮੈਂਟ ਮੰਗਣ ਆਇਆ ਹਾਂ। ਕਿਰਾਇਆ ਭਾੜਾ ਲਾ ਕੇ ਅਸੀਂ ਮਜ਼ਦੂਰੀ ਕਰਨ ਵਾਲੇ ਬੰਦੇ ਹਾਂ, ਬਹੁਤ ਹੀ ਮੁਸ਼ਕਲਾਂ ਦੇ ਨਾਲ ਆਪਣੀ ਭੈਣ ਨੂੰ ਇੱਥੇ ਅਸੀਂ ਦਾਖਲਾ ਕਰਵਾਇਆ ਸੀ, ਇਹਨਾਂ ਦੀਆਂ ਫੀਸਾਂ ਭਰੀਆਂ ਹਨ, ਪਰ ਹੁਣ ਇਹ ਨਾ ਤਾਂ ਸਾਡੀ ਭੈਣ ਨੂੰ ਬਾਹਰ ਭੇਜ ਰਹੇ ਨੇ ਤੇ ਨਾ ਹੀ ਕੋਈ ਹੋਰ ਸੁਣਵਾਈ ਕਰ ਰਹੇ ਨੇ ਤੇ ਨਾ ਹੀ ਸਾਨੂੰ ਓਰੀਜਨਲ ਡਾਕੂਮੈਂਟ ਦੇ ਰਹੇ ਨੇ। ਚਲੋ ਅਸੀਂ ਹੋਰ ਕਿਤੇ ਆਪਣਾ ਟਰਾਈ ਕਰ ਲਈਏ। ਪਰ ਉੱਥੇ ਹੀ ਇਮੀਗ੍ਰੇਸ਼ਨ ਸੈਂਟਰ ਦਾ ਇਹ ਕਹਿਣਾ ਹੈ ਹੁਣ ਕਿ ਅਸੀਂ ਇਸ ਨੂੰ ਜਿਹੜੇ ਓਰੀਜਨਲ ਡਾਕੂਮੈਂਟ ਇਸ ਕਰਕੇ ਨਹੀਂ ਦਿੰਦੇ ਕਿਉਂਕਿ ਇਹ ਆਪਣੀ ਭੈਣ ਨੂੰ ਨਹੀਂ ਲੈ ਕੇ ਆਉਂਦਾ। ਇਸ ਤਰ੍ਹਾਂ ਸਾਡੇ ਤੇ ਕਾਰਵਾਈ ਵੀ ਹੋ ਸਕਦੀ ਹੈ, ਕੋਈ ਹੋਰ ਵੀ ਹੋ ਸਕਦਾ ਹੈ। ਸਾਨੂੰ ਕੀ ਸਬੂਤ ਹੈ ਕਿ ਇਹ ਉਸ ਕੁੜੀ ਦਾ ਹੀ ਭਰਾ ਹੈ? ਦੋਵਾਂ ਧਿਰਾਂ ਦੀ ਗੱਲਬਾਤ ਤੁਹਾਨੂੰ ਸੁਣਾਉਣੀ ਹੈ ਹੁਣ ਇਸ ਵੀਡੀਓ ਦੇ ਵਿੱਚ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੇਣੀ ਹੈ, ਤੁਹਾਨੂੰ ਕੌਣ ਸਹੀ ਲੱਗਦਾ ਹੈ ਤੇ ਕੌਣ ਗਲਤ ਲੱਗਦਾ ਹੈ।
ਦਲਵੀਰ ਸਿੰਘ ਆ ਜੀ ਮੇਰਾ ਨਾਮ।
ਕੀ ਹੋਇਆ ਮਸਲਾ, ਕੀ ਗੱਲ ਆ?
ਇਹ ਜੀ 2.5 ਸਾਲਾਂ ਦੀ ਗੱਲ ਹੈ ਜੀ। ਇਹਨਾਂ ਨੇ ਸਾਥੋਂ ਡਾਕੂਮੈਂਟ ਲੈ ਲਏ, ਓਰੀਜਨਲ ਡਾਕੂਮੈਂਟ ਵੈਸੇ ਲੈਂਦੇ ਨਹੀਂ ਹੁੰਦੇ, ਅਸੀਂ ਪਹਿਲੀ ਵਾਰ ਸੀਗੇ, ਗਰੀਬ ਬੰਦੇ ਆ। ਸਾਥੋਂ ਓਰੀਜਨਲ ਡਾਕੂਮੈਂਟ ਲੈ ਲਏ ਤੇ ਇਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਅਸੀਂ ਬਾਹਰ ਭੇਜ ਦਿਆਂਗੇ। 2.5 ਸਾਲ ਇਹਨਾਂ ਨੇ ਸਾਥੋਂ ਖਰਚਾ ਕਰਾਇਆ, ਖਰਚਾ ਕਰਾਇਆ ਜੀ। ਸਾਡੇ ਕੋਲ ਜਿਹੜੇ ਪੈਸੇ ਸੀ ਲਵਾ ਲਏ, ਅੱਜ ਸਾਡੇ ਕੋਲ ਬਸ ਕੁਛ ਨਹੀਂ। ਜੇ ਦਿਹਾੜੀ ਕਰਕੇ ਅਸੀਂ ਤੇਲ ਪਵਾ ਕੇ ਇਹਨਾਂ ਕੋਲ ਆ ਜਾਂਦੇ ਹਾਂ। ਮੈਂ ਪਹਿਲਾਂ ਵੀ ਇਹਨਾਂ ਕੋਲ ਗੇੜੇ ਮਾਰ ਕੇ ਹੱਥ ਜੋੜ ਕੇ ਜਾ ਵੜਦਾ ਜੀ, ਗਾਂਹ ਦੀ ਡੇਟ ਦੇ ਦਿੰਦੀ ਸੀ। ਅੱਜ ਫਿਰ ਜਦੋਂ ਮੈਂ ਹੱਥ ਜੋੜੇ ਇਹਨਾਂ ਮੂਹਰੇ, ਦੇਖੋ ਜਦੋਂ ਹੁਣ ਰੌਲਾ ਪਿਆ, ਹੁਣ ਆਫਿਸ ਦਾ ਮਾਲਕ ਆਇਆ ਜੀ। ਜਦੋਂ ਮੈਂ ਪਹਿਲਾਂ ਹੱਥ ਜੋੜੇ ਉਦੋਂ ਕੋਈ ਨਹੀਂ ਆਇਆ ਗਾ, ਠੀਕ ਹੈ ਜੀ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤਾਂ ਮੇਰੀ ਭੈਣ ਦੇ ਡਾਕੂਮੈਂਟ ਦੇ ਦਿਓ, ਵੀ ਸਾਡੇ ਪੱਲੇ ਹੈ ਨਹੀਂ, ਜੇ ਸਾਡੇ ਕੋਲ ਪੈਸੇ ਹੋਣ ਤਾਂ ਅਸੀਂ ਤੁਹਾਨੂੰ ਪੈਸੇ ਦੇ ਦਈਏ। ਸਾਡਾ ਕੋਈ ਵੈਸੇ ਅਸੀਂ ਆਖਿਆ ਸਾਨੂੰ ਤੁਹਾਡੇ ਨਾਲ ਕੋਈ ਗੁੱਸਾ ਨਹੀਂ।
ਤੇ ਇਸ ਤੋਂ ਬਾਅਦ ਇਹ ਕਿ ਸਾਨੂੰ ਉਹ ਕਰਨ ਲੱਗ ਗਿਆ ਕਿ ਤੁਸੀਂ ਗਲਤ ਬੋਲਦੇ ਹੋ। ਮੈਂ ਕਿਹਾ ਜੀ, ਮੈਂ ਤੁਹਾਡੇ ਇੱਥੇ ਹੀ ਮਰੂੰਗਾ ਤੁਹਾਡਾ ਨਾਮ ਲੈ ਕੇ, ਜਦੋਂ ਤੁਸੀਂ ਐਂ ਕਰਦੇ ਹੋ ਸਾਡੇ ਨਾਲ। ਸਾਡੇ ਕੋਲ ਹੀ ਹੈ ਨਹੀਂ ਜੀ ਕੁਛ। ਜੇ ਸਾਡੇ ਕੋਲ ਹੋਵੇ, ਤੁਸੀਂ ਮੇਰੇ ਸਾਰੇ ਮਾਂ ਪਿਓ ਦਾ ਖਾਤਾ ਚੈੱਕ ਕਰਾ ਸਕਦੇ ਹੋ। ਸਾਡੇ ਕੋਲ ਇਸ ਟਾਈਮ ਖਾਤੇ 'ਚ 15 ਰੁਪਏ ਆ ਜੀ। ਸਾਡੇ ਵਰਗਾ ਗਰੀਬ ਬੰਦਾ ਕਰੇ ਕੀ ਜੀ? ਇਹਨਾਂ ਕੋਲ ਡਾਕੂਮੈਂਟ ਰੱਖ ਕੇ 2.5 ਸਾਲ ਹੋ ਗਏ। ਇਹ ਕਹਿੰਦੇ ਵੀ ਅਸੀਂ ਤਾਂ ਐਂ ਦੇਵਾਂਗੇ, ਹੁਣ ਕਹਿੰਦੇ ਅਗਲੇ ਮਹੀਨੇ, ਫਿਰ ਕਹਿੰਦੇ ਅਗਲੇ ਮਹੀਨੇ, ਫਿਰ ਕਹਿੰਦੇ ਅਗਲੇ ਮਹੀਨੇ ਜੀ।
ਹੁਣ ਕੀ ਕੀਤਾ ਫਿਰ?
ਮੈਂ ਤਾਂ ਜੀ ਤੇਲ ਪਾ ਕੇ ਮੱਚਦਾ ਸੀਗਾ। ਹੁਣ ਇਹਨਾਂ ਨੇ ਇਹ ਕਹਿੰਦੇ ਵੀ ਸਾਨੂੰ ਤੇਲ ਪਾ ਕੇ ਮਚਾਉਂਦਾ ਸੀ। ਹੁਣ ਇਹਨਾਂ ਨੇ ਪੁਲਿਸ ਕੰਪਲੇਂਟ ਦੇ ਦਿੱਤੀ ਆ ਜੀ। ਦੇਖੋ ਹੁਣ ਪ੍ਰਸ਼ਾਸਨ ਕੀ ਕਰਦਾ ਜੀ, ਕਿਉਂਕਿ ਗਰੀਬ ਇਹਨਾਂ ਤੇ ਪਹਿਲਾਂ ਹੀ ਮੁਕੱਦਮੇ ਆ ਜੀ, ਉਹਨਾਂ 'ਚ ਕੁਛ ਨਹੀਂ ਸੁਣਵਾਈ ਹੁੰਦੀ। ਇਹ ਅੱਗੇ ਆਉਂਦੇ ਨਹੀਂ ਹੈਗੇ ਗੇ। ਔਰ ਜੇ ਇਹਨਾਂ ਨੂੰ ਕਾਲ ਲਾਓ ਤਾਂ ਵੀ ਇਹਨਾਂ ਨੂੰ WhatsApp ਕਾਲ ਲੱਗਦੀ, ਇਹਨਾਂ ਨੂੰ ਆਮ ਕਾਲ ਵੀ ਨਹੀਂ ਲੱਗਦੀ ਹੈਗੀ। ਇਹ ਇਹਨਾਂ ਦਾ ਬਿਜ਼ਨਸ ਐਡਾ ਵੱਡਾ ਗਾ ਤੇ ਬਾਹਰੋਂ ਅੰਦਰੋਂ ਬਾਹਰੋਂ ਸਾਨੂੰ ਗੱਲਾਂ ਹੀ ਪਤਾ ਲੱਗਦੀਆਂ ਉਹਨਾਂ ਦੇ ਉੱਤੇ। ਮੈਂ ਹੋਰ ਕਾਫੀ ਕੁਛ ਨਹੀਂ ਦੱਸਦਾ ਸੀ, ਮੈਂ ਪਹਿਲਾਂ ਮਰ ਸਕਦਾ। ਇਹਨਾਂ ਤੋਂ ਡਾਕੂਮੈਂਟ ਕਢਾਉਣੇ ਬਹੁਤ ਔਖਾ, ਕੋਈ ਨਹੀਂ ਕਢਾ ਸਕਦਾ ਜੀ।
ਮੈਂ step success faridkot ਇਮੀਗ੍ਰੇਸ਼ਨ ਦਾ ਮਾਲਕ ਹਾਂ ਜੀ। ਮੇਰੇ ਕੋਲ ਅੱਜ ਅਮਨਦੀਪ ਕੌਰ ਦੇ ਡਾਕੂਮੈਂਟ ਮੇਰੇ ਕੋਲ ਪਹਿਲਾਂ ਹੈਗੇ ਸੀਗੇ ਤੇ ਜਿਸ ਕੁੜੀ ਨਾਲ ਸਾਡੇ ਗੱਲ ਚੱਲੀ ਜਾਂਦੀ ਸੀਗੀ, ਉਸ ਕੁੜੀ ਦੇ ਜਾਣਕਾਰ ਜਾਂ ਸਾਨੂੰ ਨਹੀਂ ਪਤਾ ਕੌਣ ਆ, ਇੱਥੇ ਆਫਿਸ 'ਚ ਆਏ, ਇੱਥੇ ਸਾਨੂੰ ਗਾਲਾਂ ਗੂਲਾਂ ਕੱਢੀਆਂ ਉਹਨਾਂ ਨੇ, ਠੀਕ ਹੈ। ਫੋਨ ਤੇ ਵੀ ਸਾਡੀ ਗੱਲ ਹੋਈ ਗਈ, ਭਾਈ ਤੁਹਾਡੇ ਡਾਕੂਮੈਂਟ ਦੋ ਜਣਾ ਤਿੰਨ ਜਣਾ ਚ ਅਸੀਂ ਤੁਹਾਡੀ ਕਲੀਅਰਿੰਗ ਲੈ ਕੇ ਤੁਹਾਨੂੰ ਡਾਕੂਮੈਂਟ ਵਾਪਸ ਕਰ ਦਾਂਗੇ।
कुड़ी को बुलाया गया था कि कुड़ी आए, आके साइन करे और अपने डॉक्यूमेंट ले जाए।
ਵੀ ਕੁੜੀ ਨੂੰ ਨਾਲ ਲੈ ਕੇ, ਕੁੜੀ ਲੈ ਕੇ ਆਓ, ਸਾਈਨ ਆਪਦੇ ਕਰਕੇ ਤੇ ਸਾਡੇ ਤੋਂ ਕਲੀਅਰਿੰਗ ਲੈ ਕੇ ਜਾਓ, ਵੀ ਕੱਲ੍ਹ ਨੂੰ ਕੋਈ ਹੋਰ ਆ ਕੇ ਬੰਦਾ ਕਲੇਮ ਕਰ ਦੂਗਾ। ਇਹ ਗੱਲ ਉਹਨਾਂ ਦੇ ਸਮਝ 'ਚ ਨਹੀਂ ਆਈ। ਉਹਦੇ ਦਿਮਾਗ 'ਚ ਹੁਣ ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ, ਕੀ ਨਹੀਂ ਕੀਤਾ ਹੋਇਆ। ਥੱਲੇ ਗਿਆ ਜੀ, ਉਹ ਥੱਲੇ ਜਾ ਕੇ ਪੈਟਰੋਲ ਲੈ ਕੇ ਆਇਆ, ਜਿਹਦੀ ਵੀਡੀਓਜ਼ ਹੈਗੀ ਆ ਸਾਰੀਆਂ ਜੀ। ਪੈਟਰੋਲ ਸਾਡੇ ਸਾਰੇ ਆਫਿਸ 'ਚ ਪਾ ਕੇ ਤੇ ਕੁੜੀ ਨੂੰ ਅੱਗ ਲਾਉਣ ਲੱਗੇ। ਲੈਟਰ ਵੀ ਇੱਥੇ ਸਾਰੇ ਸਾਰੇ ਸਟਾਫ
हमारे स्टाफ को उसने गालियाँ निकाली, स्टाफ पे तेल छिड़का और करके भाग गया।
ਕਰਕੇ ਭੱਜ ਗਿਆ ਜੀ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਜੀ ਕਿ ਇਹੋ ਜਿਹੇ ਨਸ਼ੇੜੀਆਂ ਦਾ ਠੱਲ ਪਾਈ ਜਾਵੇ ਜੀ। ਕਿਉਂਕਿ ਪੁਲਿਸ ਨੇ ਸੂਚਨਾ ਦਿੱਤੀ ਜੀ।
ਪੁਲਿਸ ਨੂੰ ਸੂਚਨਾ ਦਿੱਤੀ?
टाइम पे पुलिस ने आके उन्हें पकड़ लिया, गिरफ्तार कर लिया।
ਪੁਲਿਸ ਟਾਈਮ ਤੇ ਆ ਗਈ ਸੀ ਕਿ ਟਾਈਮ ਤੇ ਆ ਕੇ ਉਹਨੂੰ ਮੁੰਡੇ ਨੂੰ ਕਾਬੂ ਕਰ ਲਿਆ ਤੇ ਉਹ ਲੈ ਕੇ ਗਿਆ। ਹੁਣ ਦੇਖਦੇ ਹਾਂ।
और आप ये देखिए कितना अनसेफ है हम लोग भी, लेडीज हम यहाँ बैठे हैं, कोई भी इस तरह से नशे करके आएगा, ऑफिस चढ़ेगा और यूं तेल डाल के लड़कियों के साथ बदतमीजी कर सकता है।
ਦੇਖੋ, ਲੇਡੀਜ਼ ਬੈਠੀਆਂ ਤੇ ਸਾਰੀਆਂ ਇੱਥੇ।
हम बिल्कुल भी सेफ नहीं है इस तरह से, अगर कोई भी इस तरह किसी के भी ऑफिस चढ़ जाता है।